ਪੰਜਾਬ ਦੇ ਵਿੱਚ ਇਸ ਸਮੇਂ ਮਾਹੌਲ ਗਮਗੀਨ ਹੈ, ਕਿਉਂਕਿ ਜੋਰਜੀਆ ਦੇ ਵਿੱਚ ਪੰਜਾਬੀਆਂ ਦੇ ਨਾਲ ਇੱਕ ਮਾੜਾ ਹਾਦਸਾ ਹੋਇਆ। ਕਿਹਾ ਇਹ ਜਾ ਰਿਹਾ ਸੀ ਕਿ ਇਸ ਦੇ ਵਿੱਚ 11 ਜਾਣੇ ਤੋਂ 12 ਜਾਣਿਆਂ ਦੀ ਜਾਨ ਗਈ ਹੈ, ਜਿਸ ਦੇ ਵਿੱਚੋਂ 9 ਪੰਜਾਬੀ ਦੱਸੇ ਜਾ ਰਹੇ ਨੇ। ਕੁਝ ਖਬਰਾਂ ਦੇ ਮੁਤਾਬਕ 11 ਦੇ 11 ਇਸ ਦੇ ਵਿੱਚ ਪੰਜਾਬੀ ਸੀ ਅਤੇ ਇੱਕ ਹੀ ਵਿਦੇਸ਼ੀ ਸੀ। ਇਹਨਾਂ ਸਾਰਾ ਖਬਰਾਂ ਦੇ ਵਿਚਾਲੇ ਜਦੋਂ ਇਹ ਪਤਾ ਲੱਗਦਾ ਹੈ ਕਿ ਇਹ ਜੀ ਕਿੱਥੇ-ਕਿੱਥੇ ਦੇ ਰਹਿਣ ਵਾਲੇ ਸੀ, ਕਿਹੜੇ-ਕਿਹੜੇ ਇਹਨਾਂ ਦੇ ਪਰਿਵਾਰਿਕ ਮੈਂਬਰ ਨੇ, ਤਾਂ ਉਸ ਤੋਂ ਬਾਅਦ ਜਿਹੜੇ ਸੱਚਾਈ ਉਹਨਾਂ ਦੇ ਵੱਲੋਂ ਦੱਸੀ ਜਾਂਦੀ ਹੈ ਤਾਂ ਹਰੇਕ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਉਹਨਾਂ ਪਤੀ ਪਤਨੀ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਨ੍ਹਾਂ ਨੇ ਆਪਣੀ ਐਨੀਵਰਸਰੀ ਮਨਾਣੀ ਸੀ। ਨਵਾਂ ਹੋਇਆ ਵਿਆਹ ਸੀ ਇਹਨਾਂ ਦਾ, ਪਹਿਲੀ ਐਨੀਵਰਸਰੀ ਸੀ ਇਸ ਜੋੜੇ ਦੀ, ਪਰ ਉਸ ਤੋਂ ਪਹਿਲਾਂ ਹੀ ਦੋਵਾਂ ਦੀਆਂ, ਪਤੀ ਪਤਨੀ ਦੀਆਂ ਚਿਖਾਵਾਂ ਇਕੱਠਿਆਂ ਬਲੀਆਂ ਅਤੇ ਸਾਰਾ ਪਿੰਡ ਧਾਹਾਂ ਮਾਰ ਕੇ ਰੋ ਪਿਆ। ਖੁਸ਼ੀ ਉਹਨਾਂ ਨੂੰ ਇਸ ਗੱਲ ਦੀ ਸੀ ਪਹਿਲਾਂ ਕਿ ਸਾਡੇ ਜਿਹੜੇ ਨੂੰਹ ਪੁੱਤ ਨੇ ਵਿਦੇਸ਼ ਦੇ ਵਿੱਚ ਜਾ ਰਹੇ ਨੇ, ਜਾਰਜੀਆ ਦੇ ਰੈਸਟੋਰੈਂਟ ਦੇ ਵਿੱਚ ਉਹ ਕੰਮ ਕਰਦੇ ਸੀ ਅਤੇ ਹੁਣ ਤਰੱਕੀਆਂ ਕਰਨਗੇ, ਪਰ ਇਹ ਨਹੀਂ ਪਤਾ ਸੀ ਕਿ ਦੋਵੇਂ ਜਾਣੇ ਇੱਕੋ ਝਟਕੇ ਦੇ ਵਿੱਚ ਇਸ ਤਰ੍ਹਾਂ ਖਤਮ ਹੋ ਜਾਣਗੇ। ਨਾ ਸਿਰਫ ਇਹ ਪਰਿਵਾਰ, ਸਗੋਂ ਇਸ ਘਟਨਾ ਦੇ ਵਿੱਚ ਕਿੰਨੇ ਹੀ ਪਰਿਵਾਰ ਉਜੜ ਗਏ। ਪ੍ਰਦੀਪ ਮੇਰੇ ਨਾਲ ਮੌਜੂਦ ਹੈ ਹਰ ਵਾਰ ਦੀ ਤਰ੍ਹਾਂ ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ। ਪ੍ਰਦੀਪ, ਜੋਰਜੀਆ ਦੇ ਵਿੱਚ ਜਿਹੜਾ ਕੁਝ ਹੋਇਆ, ਉਸ ਤੋਂ ਬਾਅਦ ਇੱਕੋ ਦਮ ਖਬਰ ਆਂਦੀ ਹੈ ਅਤੇ ਪੰਜਾਬ ਦੇ ਵਿੱਚ ਸੱਥਰ ਜਾਂਦੇ ਨੇ। ਤੁਸੀਂ ਇਹ ਸਾਰੀ ਘਟਨਾ ਨੂੰ ਕਿਵੇਂ ਦੇਖਿਆ? ਤੇ ਨਾਲ ਹੀ ਜਦੋਂ ਮੈਂ ਸੁਣਿਆ ਕਿ ਇੱਥੇ ਕੋਈ ਜਨਰੇਟਰ ਨੂੰ ਲੈ ਕੇ ਗੱਲ ਚੱਲੀ ਸੀ, ਉਸ ਦੇ ਕਾਰਨ ਹੀ ਉਸ ਦੇ ਵਿੱਚੋਂ ਗੈਸ ਲੀਕ ਹੁੰਦੀ ਹੈ ਤੇ ਸਾਰੇ ਦੇ ਸਾਰੇ ਵਿਅਕਤੀ ਜਿਹੜੇ ਰੈਸਟੋਰੈਂਟ ਦੇ ਅੰਦਰ ਮੌਜੂਦ ਸੀ ਉਹ ਸੌਂ ਰਹੇ ਸੀ ਅਤੇ ਸੁੱਤੇ ਹੀ ਰਹਿ ਗਏ।
ਜੀ ਸ਼ਰਨ, ਤੇ ਜਦੋਂ ਇਹ ਖਬਰ ਆਉਂਦੀ ਆ ਤਾਂ ਜ਼ਰੂਰ ਮੰਦਭਾਗੀ ਸੀਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਪੰਜਾਬੀਆਂ ਦੀ ਮੌਤ ਹੋਈ ਹੈ ਤਾਂ ਜ਼ਰੂਰ ਗਮਗੀਨ ਮਾਹੌਲ ਬਣਿਆ ਨਾ। ਹਾਲਾਂਕਿ ਵਿਦੇਸ਼ੀ ਧਰਤੀ ਤੇ ਦੇਖਿਆ ਜਾਵੇ ਲਗਾਤਾਰ ਪੰਜਾਬੀ ਇਸ ਲਈ ਜਾ ਰਹੇ ਨੇ ਕਿ ਅਸੀਂ ਉੱਥੇ ਆਪਣਾ ਭਵਿੱਖ ਬਣਾ ਸਕੀਏ। ਆਪਣੇ ਭਵਿੱਖ ਨੂੰ ਸਵਾਰਨ ਦੇ ਲਈ ਲਗਾਤਾਰ ਪੰਜਾਬੀ ਵਿਦੇਸ਼ੀ ਧਰਤੀ ਦਾ ਰੁਖ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਜਦੋਂ ਅਜਿਹੀ ਖਬਰ ਆਉਂਦੀ ਆ ਤਾਂ ਪੰਜਾਬ ਦਾ ਧਿਆਨ ਜਾਂ ਫਿਰ ਹਰ ਇੱਕ ਪੰਜਾਬੀ ਦਾ ਧਿਆਨ ਇਹਨਾਂ ਖਬਰਾਂ ਤੇ ਜਾਂਦਾ ਹੈ ਕਿ ਆਖਿਰ ਅਸੀਂ ਪ੍ਰਵਾਸ ਕਿਉਂ ਕਰ ਰਹੇ ਹਾਂ, ਆਖਿਰ ਅਸੀਂ ਆਪਣੇ ਪਰਿਵਾਰ ਤੋਂ ਜਿਹੜਾ ਦੂਰ ਕਿਉਂ ਜਾ ਰਹੇ ਹਾਂ, ਸਿਰਫ ਆਪਣਾ ਭਵਿੱਖ ਬਣਾਉਣ ਦੇ ਲਈ। ਹਾਲਾਂਕਿ ਦੇਖਿਆ ਜਾਵੇ ਇੱਥੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਜਾਂ ਫਿਰ ਆਪਣੇ ਨਾਲ ਦੇ ਭੈਣ ਭਰਾ ਲਗਾ ਲਓ ਕਿ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੁਣ ਰੁਜ਼ਗਾਰ ਨੂੰ ਪਹਿਲ ਦੇ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਜਿਹੜੀ ਖਬਰ ਆਉਂਦੀ ਹੈ ਤਾਂ ਜ਼ਰੂਰ ਮਾਹੌਲ ਨੂੰ ਜਿਹੜਾ ਭਾਵੁਕ ਕਰ ਦਿੰਦੀ ਹੈ। ਇੱਕ ਇਹਦੇ ਵਿੱਚ ਇਹ ਸੀਗਾ ਕਿ ਪਤੀ ਪਤਨੀ ਦੀ ਮੌਤ ਹੋਈ ਹੈ ਤੇ ਹਾਲਾਂਕਿ ਉਹਨਾਂ ਨੇ ਐਨੀਵਰਸਰੀ ਮਨਾਣੀ ਸੀਗੀ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਪੰਜਾਬ ਦੀਆਂ ਰੀਤੀ ਰਿਵਾਜਾਂ ਦੇ ਅਨੁਸਾਰ ਕਰ ਦਿੱਤਾ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਸਰੇ ਪਾਸੇ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਵਿੱਚ ਵੀ ਇੱਕ ਨਣਦ ਭਰਜਾਈ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਜੋ ਹਾਦਸਾ ਵਾਪਰਿਆ ਉਹ ਲਾਪਰਵਾਹੀ ਦਾ ਕਾਰਨ ਮੰਨਿਆ ਜਾ ਰਿਹਾ, ਕਿਉਂਕਿ ਉਹ ਜਿਸ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਸੀਗੇ ਉਸ ਰੈਸਟੋਰੈਂਟ ਦੇ ਵਿੱਚ ਹੀ ਉਹ ਰਹਿ ਰਹੇ ਸੀਗੇ, ਜਿੱਥੇ ਜਨਰੇਟਰ ਦੀ ਜਿਹੜੀ ਹੈ ਗੈਸ ਲੀਕ ਹੋਈ ਆ ਤੇ ਉਹਨਾਂ ਨੂੰ ਉਹ ਗੈਸ ਚੜੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਆ।
ਸ਼ਰਨ, ਹੁਣ ਜਿਸ ਤਰੀਕੇ ਦੇ ਨਾਲ ਲਗਾਤਾਰ ਜੋ ਪ੍ਰਵਾਸ ਕਰ ਰਹੇ ਨੇ, ਸੋ ਇਹ ਵੀ ਸਵਾਲ ਉੱਠਣੇ ਬਣਦੇ ਨੇ ਕਿ ਸਰਕਾਰਾਂ ਕਹਿ ਤਾਂ ਦਿੰਦੀਆਂ ਨੇ ਕਿ ਅਸੀਂ ਜਿਹੜਾ ਧਿਆਨ ਰੱਖਦੇ ਹਾਂ ਹਰ ਇੱਕ ਇਨਸਾਨ ਦਾ ਵਿਦੇਸ਼ੀ ਧਰਤੀਆਂ ਦੇ ਵੀ, ਪਰ ਉੱਥੇ ਵੀ ਜਿਵੇਂ ਇੱਧਰ ਆਪਾਂ ਦੇਖੀਏ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਆ, ਹਾਲਾਂਕਿ ਪੰਜਾਬੀਆਂ ਦਾ ਥੋੜਾ ਜਿਹਾ ਸੁਭਾਅ ਵੱਖਰਾ ਆ ਕਿ ਹਰ ਇੱਕ ਇਨਸਾਨ ਨੂੰ ਇਸ ਤਰੀਕੇ ਦੇ ਨਾਲ ਟਰੀਟ ਕਰਦਾ ਹੈ ਕਿ ਉਹ ਆਪਣੇ ਹੀ ਪਰਿਵਾਰਕ ਮੈਂਬਰ ਮੰਨਿਆ ਜਾਂਦਾ ਹੈ ਨਾ, ਉਹਨੂੰ ਵਧੀਆ ਸੁੱਖ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਫਿਰ ਵੀ ਕੁਝ ਅਜਿਹੇ ਪਰਿਵਾਰ ਨੇ ਜੋ ਨਹੀਂ ਪ੍ਰਵਾਸੀਆਂ ਦੇ ਨਾਲ ਜਿਹੜਾ ਬਿਹੇਵ ਸਹੀ ਰੱਖਦੇ ਆ ਨਾ, ਕਿ ਉਹਨਾਂ ਨੂੰ ਰਸੋਈ ਦੇ ਵਿੱਚ ਹੀ ਕਈ ਵਾਰ ਸੌਣ ਲਈ ਕਹਿ ਦਿੱਤਾ ਜਾਂਦਾ ਜਾਂ ਫਿਰ ਸਟੋਰ ਰੂਮ ਦੇ ਵਿੱਚ ਹੀ ਹਨਾ, ਜਿੱਥੇ ਕੰਮ ਕਾਰ ਕਰਕੇ ਉਹ ਆਪਣਾ ਉੱਥੇ ਉਹਦਾ ਰਹਿਣ ਲਈ ਵਸੇਬਾ ਬਣਾਇਆ ਜਾਂਦਾ, ਜੋ ਉਹਨੂੰ ਵਧੀਆ ਜਗ੍ਹਾ ਨਹੀਂ ਦਿੱਤੀ ਜਾਂਦੀ ਹੈ ਨਾ। ਤੇ ਆਪਾਂ ਜਿਸ ਤਰੀਕੇ ਦੇ ਨਾਲ ਪੰਜਾਬੀ ਬਾਹਰ ਜਾ ਰਹੇ ਨੇ ਤੇ ਪੰਜਾਬੀਆਂ ਦੇ ਲਈ ਵੀ ਸਰਕਾਰਾਂ ਉੱਧਰ ਦੀਆਂ ਕਿਸ ਤਰੀਕੇ ਦੇ ਨਾਲ ਬਿਹੇਵ ਕਰ ਰਹੀਆਂ ਨੇ, ਜਾਂ ਫਿਰ ਉੱਧਰ ਦੇ ਜੋ ਮਾਲਕ ਨੇ, ਰੈਸਟੋਰੈਂਟਾਂ ਦੇ ਮਾਲਕ ਨੇ, ਤੇ ਉਹ ਪੰਜਾਬੀਆਂ ਦੇ ਨਾਲ ਕਿਸ ਤਰੀਕੇ ਦਾ ਬਿਹੇਵ ਕਰ ਰਹੇ ਨੇ ਕਿ ਉਹਨਾਂ ਨੂੰ ਮਤਲਬ ਕਿ ਇੱਕ ਗੈਸ ਵਾਲੇ ਉਸ ਦੇ ਵਿੱਚ ਰੱਖਿਆ ਗਿਆ ਨਾ, ਜਿਸ ਤੋਂ ਬਾਅਦ ਉਹੀ ਗੈਸ ਉਹਨਾਂ ਦੀ ਮੌਤ ਦਾ ਕਾਰਨ ਬਣੀ। ਤਾਂ ਤੁਹਾਨੂੰ ਕੀ ਲੱਗਦਾ ਹੈ ਇਸ ਚੀਜ਼ ਤੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਇਹ ਮੌਤ ਹੋਈ ਹੈ, ਕਿ ਉੱਥੇ ਵੀ ਪੰਜਾਬੀਆਂ ਦੇ ਨਾਲ ਸਹੀ ਬਿਹੇਵ ਨਹੀਂ ਸੀਗਾ, ਕਿ ਇਹ ਲਾਪਰਵਾਹੀ ਸੀ?
ਮੈਨੂੰ ਇਹੀ ਲੱਗਦਾ ਪ੍ਰਦੀਪ, ਕਿਉਂਕਿ ਜਿਹੜੇ ਤਰੀਕੇ ਦੇ ਨਾਲ ਦੇ ਵਿੱਚ 11 ਤੋਂ 12 ਜਾਣੇ ਰੱਖੇ ਹੋਏ ਸੀ ਤੇ ਜਨਰੇਟਰ ਕਮਰਿਆਂ ਦੇ ਬਿਲਕੁਲ ਨਾਲ ਰੱਖਿਆ ਗਿਆ ਸੀ, ਸੌਣ ਵਾਲੇ ਕਮਰਿਆਂ ਦੇ ਨਾਲ। ਦਰਅਸਲ ਹੋਇਆ ਇੱਥੇ ਇਹ ਸੀ ਕਿ ਪਹਿਲਾਂ ਬਰਫੀਲਾ ਤੂਫਾਨ ਆਉਂਦਾ ਹੈ ਅਤੇ ਬਿਜਲੀ ਠੱਪ ਹੋ ਜਾਂਦੀ ਹੈ। ਬਿਜਲੀ ਠੱਪ ਹੋਣ ਦੇ ਕਾਰਨ ਜਨਰੇਟਰ ਔਨ ਕੀਤਾ ਗਿਆ ਤੇ ਹੌਲੀ-ਹੌਲੀ ਗੈਸ ਚੜ੍ਹਦੀ ਗਈ ਅਤੇ ਉਸ ਤੋਂ ਬਾਅਦ ਇੱਥੇ ਸੁੱਤੇ ਹੋਏ ਇਹ ਸਾਰੇ ਪੰਜਾਬੀ, ਸਾਰੇ ਲੋਕ ਆਪਣਾ ਦਮ ਤੋੜ ਜਾਂਦੇ ਨੇ। ਕਿਸੇ ਦਾ ਪ੍ਰਦੀਪ ਜਨਮ ਦਿਨ ਸੀ, ਆਪਣੀ ਮਾਂ ਦੇ ਨਾਲ ਗੱਲ ਕਰਕੇ ਹਟਿਆ ਉਹ ਮੁੰਡਾ ਜਿਹਨੇ ਆਪਣੇ ਜਨਮ ਦਿਨ ਦੀਆਂ ਵਧਾਈਆਂ ਤੇ ਖੁਸ਼ੀਆਂ ਲਈਆਂ। ਕਿਤੇ ਪਤੀ ਪਤਨੀ ਸੀ ਉਹ ਜਿਨ੍ਹਾਂ ਨੇ ਪਹਿਲੀ ਐਨੀਵਰਸਰੀ ਮਨਾਣੀ ਸੀ। ਨਨਾਣ ਭਰਜਾਈ ਦੀ ਗੱਲ ਤੁਸੀਂ ਕੀਤੀ ਹੈ ਅਤੇ ਇਸੇ ਤਰ੍ਹਾਂ ਇੱਥੇ ਇੱਕ ਪਿਓ ਵੀ ਸੀ ਜਿਹਦੇ ਛੋਟੇ-ਛੋਟੇ ਬੱਚੇ ਇਸੇ ਇੰਤਜ਼ਾਰ ਦੇ ਵਿੱਚ ਨੇ ਕਿ ਸਾਡੇ ਪਾਪਾ ਸਾਡੇ ਲਈ ਖਿਡੌਣੇ ਲੈ ਕੇ ਆਉਣਗੇ। ਉਹਨਾਂ ਨੂੰ ਹਜੇ ਵੀ ਇਹੀ ਲੱਗਦਾ ਹੈ ਕਿ ਸਾਡੇ ਪਾਪਾ ਸਾਨੂੰ ਮਿਲਣ ਦੇ ਲਈ ਆਉਣਗੇ, ਪਰ ਵਿਚਾਰਿਆਂ ਨੂੰ ਸੱਚ ਕੌਣ ਅਤੇ ਕਿਵੇਂ ਸਮਝਾਵੇ ਕਿ ਉਹਨਾਂ ਦੀ ਜਾਨ ਜਾ ਚੁੱਕੀ ਹੈ। ਤਾਂ ਇੱਕੋ ਕਮਰਿਆਂ ਦੇ ਨੇੜੇ ਅਜਿਹੀਆਂ ਚੀਜ਼ਾਂ ਰੱਖਣੀਆਂ, ਆਪਾਂ ਨੂੰ ਵੀ ਜਦੋਂ ਕਿਹਾ ਜਾਂਦਾ ਹੈ ਕਿ ਗੈਸ ਤੇ ਫਰਿੱਜ ਨੇ ਜਿਹੜੇ ਉਹਨਾਂ ਦਾ ਧਿਆਨ ਰੱਖੋ, ਕੰਪਰੈਸਰ ਉਹਦਾ ਹਾਈ ਨਹੀਂ ਹੋਣਾ ਚਾਹੀਦਾ, ਆਵਾਜ਼ ਆਉਂਦੀ ਹੈ ਤਾਂ ਫਰਿੱਜ ਨੂੰ ਬੰਦ ਕਰੋ। ਜਦੋਂ ਆਪਣੇ ਹੱਥ ਦੇ ਵਿੱਚ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਆਪਾਂ ਉਹਨਾਂ ਨੂੰ ਹੋਰ ਤਰ੍ਹਾਂ ਦੇ ਨਾਲ ਐਡਜਸਟ ਕਰਾਂਗੇ। ਸਾਨੂੰ ਆਪਣੀ ਜਾਨ ਪਿਆਰੀ ਹੈ, ਕਦੇ ਵੀ ਅਣਗਹਿਲੀ ਅਸੀਂ ਨਹੀਂ ਕਰਾਂਗੇ ਜਿਹਦੇ ਕਾਰਨ ਸਾਡੇ ਜਾਂ ਸਾਡੇ ਪਰਿਵਾਰ ਦੀ ਜਾਨ ਖਤਰੇ ਦੇ ਵਿੱਚ ਪਵੇ। ਪਰ ਉੱਥੇ ਉਹ ਇੱਕ ਰੈਸਟੋਰੈਂਟ ਦੇ ਵਿੱਚ ਰਹਿ ਰਹੇ ਸੀ, ਸ਼ਾਇਦ ਉਹਨਾਂ ਤੋਂ ਸਿਰਫ ਕੰਮ ਲੈਣ ਤੱਕ ਦਾ ਹੀ ਮਤਲਬ ਸੀ। ਇਹ ਨਹੀਂ ਸੋਚਿਆ ਗਿਆ ਕਿ ਜੇ ਅਸੀਂ ਜਨਰੇਟਰ ਸੌਣ ਵਾਲੇ ਕਮਰਿਆਂ ਦੇ ਨਾਲ ਰੱਖ ਰਹੇ ਹਾਂ ਤਾਂ ਕੱਲ੍ਹ ਨੂੰ ਕੋਈ ਮੁਸੀਬਤ ਵੀ ਆ ਸਕਦੀ ਹੈ। ਪਰ ਇਹ ਮੁਸੀਬਤ ਆਖਿਰਕਾਰ ਆਣੀ ਤਾਂ ਉਹਨਾਂ ਤੇ ਹੀ ਸੀ ਨਾ ਜਿਹੜੇ ਉੱਥੇ ਸੌ ਰਹੇ ਨੇ, ਮਾਲਕ ਤੇ ਤਾਂ ਨਹੀਂ ਆਣੀ ਸੀ। ਸ਼ਾਇਦ ਇਸ ਕਰਕੇ ਨਹੀਂ ਸੋਚਿਆ ਗਿਆ ਉਹਨਾਂ ਦੇ ਵੱਲੋਂ। ਪਰ ਐਡੀ ਵੱਡੀ ਲਾਪਰਵਾਹੀ ਹੋਈ ਹੈ ਜਿੱਥੇ ਗੈਸ ਚੜ੍ਹਨ ਦੇ ਕਾਰਨ ਇਸ ਸਾਰੇ ਲੋਕਾਂ ਦੀ ਜਾਨ ਗਈ ਹੈ ਤੇ ਕਿੰਨੇ ਹੀ ਪਰਿਵਾਰ ਇਹਦੇ ਵਿੱਚ ਉਜੜ ਗਏ। ਇਹ ਸਿਰਫ ਜਾਰਜੀਆ ਦਾ ਮਾਮਲਾ ਨਹੀਂ ਹੈ। ਜੇਕਰ ਆਪਾਂ ਆਪਣੇ ਸਾਕ ਸੰਬੰਧੀ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰੀਏ ਤਾਂ ਉਹ ਕਿੰਨੀਆਂ ਹੀ ਕਮੀਆਂ ਗਿਣਾ ਦਿੰਦੇ ਨੇ ਪ੍ਰਦੀਪ ਆਪਾਂ ਨੂੰ ਕਿ ਇੱਥੇ ਸਾਡੇ ਨਾਲ ਇੰਜ ਹੋ ਰਿਹਾ, ਪਰ ਉਹ ਕੁਝ ਕਰ ਨਹੀਂ ਸਕਦੇ ਕਿਉਂਕਿ ਇੱਥੋਂ ਵੀ ਕਰਜ਼ਾ ਚੱਕ ਕੇ ਵਿਦੇਸ਼ ਦੇ ਵਿੱਚ ਪਹੁੰਚੇ ਹੋਏ ਨੇ। ਉੱਥੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਥੋੜੇ ਬਹੁਤੇ ਪੈਸੇ ਉਹਨਾਂ ਨੂੰ ਆ ਰਹੇ ਨੇ ਤੇ ਉਹ ਪੈਸੇ ਕਮਾਉਣ ਦੀ ਖਾਤਰ ਹਰ ਵਸੀਲੇ ਦੇ ਨਾਲ ਸਮਝੌਤਾ ਕਰਨ ਨੂੰ ਤਿਆਰ ਬੈਠੇ ਨੇ।
ਬਿਲਕੁਲ ਸ਼ਰਨ, ਤੇ ਜਿਵੇਂ ਆਪਾਂ ਦੇਖੀਏ ਸਟੂਡੈਂਟਸ ਜਾਂਦੇ ਨੇ ਬਾਹਰ ਤੇ ਉੱਥੇ ਬੇਸਮੈਂਟਾਂ ਦੇ ਵਿੱਚ ਵੀ ਰਹਿ ਰਹੇ ਨੇ, ਤੇ ਬੇਸਮੈਂਟਾਂ ਦੇ ਵਿੱਚ ਆਪਾਂ ਕਈ ਵੀਡੀਓਜ਼ ਦੇ ਵਿੱਚ ਹਾਲਾਤ ਦੇਖੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਸਿਸਟਮ ਬਣਾਇਆ ਹੁੰਦਾ ਨਾ ਇੱਕ ਬੇਸਮੈਂਟ ਦੇ ਵਿੱਚ। ਸੋ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਜਾਨ ਜੋਖਮ ਦੇ ਵਿੱਚ ਪਾਉਣ ਦਾ ਜਿਹੜਾ ਕਾਰਨ ਬਣ ਰਹੀਆਂ ਨੇ। ਹਾਲਾਂਕਿ ਕੋਈ ਨਹੀਂ ਚਾਹੁੰਦਾ ਪੰਜਾਬੀ ਜੋ ਵੀ ਇੱਥੋਂ ਗਿਆ ਆ ਕਿ ਵਿਦੇਸ਼ ਦੇ ਵਿੱਚ ਕਿ ਮੈਂ ਲੱਖਾਂ ਦਾ ਖਰਚਾ ਕਰਕੇ ਗਿਆ, ਤੇ ਕੋਈ ਇਹ ਨਹੀਂ ਚਾਹੁੰਦਾ ਹੈਗਾ ਕਿ ਮੈਂ ਵਾਪਸ ਆਵਾਂ, ਤੇ ਕਿਉਂਕਿ ਇੱਧਰ ਵੀ ਜੇ ਆਉਂਦਾ ਹੈ ਤਾਂ ਉਹਨੂੰ ਇਹੀ ਸੁਣਨ ਨੂੰ ਮਿਲਦਾ ਆ ਕਿ ਤੂੰ ਉੱਥੇ ਗਿਆ ਕੀ ਕਰਨ ਸੀਗਾ, ਜੇ ਇੰਨੇ ਪੈਸੇ ਖਰਚਣੇ ਸੀਗੇ, ਜੇ ਇੰਨਾ ਕਰਜ਼ਾ ਚੁੱਕਣਾ ਹੀ ਸੀ, ਲੋਕ ਕੀ ਕਹਿਣਗੇ। ਸਭ ਤੋਂ ਵੱਡਾ ਤਾਂ ਇਹੀ ਸਵਾਲ ਮਾਰ ਜਾਂਦਾ ਆ, ਚਾਹੇ ਉਹ ਵਿਦੇਸ਼ੀ ਕਿਉਂ ਨਾ ਹੋਵੇ, ਚਾਹੇ ਉਹ ਪੰਜਾਬੀ ਇੱਧਰ ਹੀ ਕੰਮ ਕਿਉਂ ਨਾ ਕਰਦਾ ਹੋਵੇ, ਹਨਾ। ਦੇਖਿਆ ਜਾਵੇ ਇਸੇ ਚੱਕਰ ਦੇ ਵਿੱਚ ਆਪਾਂ ਲੱਖਾਂ ਦਾ ਨੁਕਸਾਨ ਕਰਾ ਬੈਠੇ ਹਾਂ। ਹਾਲਾਂਕਿ ਜੇ ਦੇਖਿਆ ਜਾਵੇ ਇੱਧਰ ਵੀ ਸਾਨੂੰ ਜੋ ਆਪਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਕੰਮ ਹਾਲਾਂਕਿ ਛੋਟਾ ਵੱਡਾ ਨਹੀਂ ਹੁੰਦਾ, ਪਰ ਜਦੋਂ ਇੱਧਰ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਇਹੀ ਸੁਣਨ ਨੂੰ ਮਿਲਦਾ ਆ ਕਿ ਲੋਕ ਕੀ ਕਹਿਣਗੇ, ਹਨਾ, ਜੇ ਅਸੀਂ ਫੂਡ ਰੇਹੜੀ ਲਗਾ ਲਈ ਹੈ ਜਾਂ ਕੁਝ ਵੀ ਕੰਮ ਸ਼ੁਰੂ ਕਰ ਲਿਆ। ਤੇ ਇਸੇ ਚੱਕਰ ਦੇ ਵਿੱਚ ਵਿਦੇਸ਼ ਜਾਂਦੇ ਆ, ਪਰ ਉੱਥੋਂ ਦੇ ਹਰ ਇੱਕ ਹਾਲਾਤ ਦੇ ਵਿੱਚ ਐਡਜਸਟ ਹੋਣ ਦੀ ਕੋਸ਼ਿਸ਼ ਕਰਦੇ ਆ। ਸਿਰਫ ਇਸ ਚੀਜ਼ ਦੀ ਪਰਵਾਹ ਕਰ ਲੈਂਦੇ ਆ ਕਿ ਮੈਂ ਆਪਣੇ ਪਿੰਡ ਨੂੰ ਜਿਹੜੇ ਪੈਸੇ ਪਾਉਣੇ ਆ, ਮੈਂ ਆਪਣੇ ਮਾਪਿਆਂ ਨੂੰ ਜੋ ਕਰਜ਼ਾ ਚੁੱਕ ਕੇ ਇੱਥੇ ਮੈਨੂੰ ਭੇਜਿਆ ਗਿਆ ਉਹਨਾਂ ਨੂੰ ਪੈਸੇ ਪਾਉਣੇ ਆ, ਜਦਕਿ ਇਹ ਚੀਜ਼ ਨਹੀਂ ਸੋਚੀ ਜਾਂਦੀ ਕਿ ਮੇਰੀ ਇੱਥੇ ਜਾਨ ਵੀ ਜਾ ਸਕਦੀ ਆ। ਉਹਨਾਂ ਹਾਲਾਤਾਂ ਦੇ ਨਾਲ ਲੜਦੇ ਨੇ ਤੇ ਅਜਿਹੇ ਜੋਖਮ ਚੱਕ ਲੈਂਦੇ ਨੇ। ਸੋ ਕਿਤੇ ਨਾ ਕਿਤੇ ਲਾਪਰਵਾਹੀਆਂ ਨੇ ਤੇ ਆਪਣੀ ਵੀ ਕਹਿ ਸਕਦੇ ਆ, ਸਰਕਾਰਾਂ ਦੀ ਵੀ ਕਹਿ ਸਕਦੇ ਆ, ਸੋ ਕਿਤੇ ਨਾ ਕਿਤੇ ਜਾਨ ਲੈਣ ਦਾ ਕਾਰਨ ਜ਼ਰੂਰ ਬਣਦੀਆਂ ਨੇ।
ਬਿਲਕੁਲ ਪ੍ਰਦੀਪ, ਤਾਂ ਇੱਥੋਂ ਗਏ ਹੋਏ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਪੈਸੇ ਨਾਲੋਂ ਵੱਧ ਕੀਮਤੀ ਜਾਨ ਹੈ। ਤੁਹਾਡੇ ਪਰਿਵਾਰਿਕ ਮੈਂਬਰਾਂ ਨੂੰ ਪੈਸੇ ਦੀ ਓਨੀ ਲੋੜ ਨਹੀਂ ਜਿੰਨੀ ਤੁਹਾਡੀ ਲੋੜ ਹੈ। ਜਿਹੜੇ ਲੋਕ ਨੇ ਉਹ ਤਾਂ ਕੁਝ ਨਾ ਕੁਝ ਕਹਿਣਗੇ ਹੀ ਕਿ ਉੱਥੇ ਕੁਝ ਬਣਿਆ ਨਹੀਂ ਇਹਦਾ, ਇਹ ਕਰ ਨਹੀਂ ਸਕਿਆ ਤੇ ਵਾਪਸ ਆ ਗਿਆ। ਜੇਕਰ ਤੁਹਾਡੇ ਹਾਲਾਤ ਉਸ ਤਰੀਕੇ ਦੇ ਉਸ ਪੱਧਰ ਤੱਕ ਨਹੀਂ ਪਹੁੰਚ ਰਹੇ ਜਿਵੇਂ ਦਾ ਤੁਹਾਨੂੰ ਮਾਹੌਲ ਚਾਹੀਦਾ ਹੈ, ਤਾਂ ਤੁਸੀਂ ਯਕੀਨਨ ਆਪਣੀ ਜ਼ਿੰਦਗੀ ਨੂੰ ਲੈ ਕੇ ਫੈਸਲਾ ਕਰੋ। ਕਾਸ਼ ਉਹ ਪਤੀ ਪਤਨੀ ਉਸ ਸਮੇਂ ਉੱਥੇ ਹੁੰਦੇ ਹੀ ਨਾ, ਕਾਸ਼ ਉਹ ਵਿਅਕਤੀ, ਉਹ ਮੁੰਡਾ, ਉਹ ਪਿਓ ਤੇ ਨਣਦ ਭਰਜਾਈ ਉੱਥੇ ਸੌ ਨਾ ਰਹੇ ਹੁੰਦੇ, ਕਿਤੇ ਹੋਰ ਸੌ ਰਹੇ ਹੁੰਦੇ ਇੱਥੇ ਕੰਮ ਕਰਨ ਤੋਂ ਬਾਅਦ। ਪਰ ਜਦੋਂ ਆਪਾਂ ਕਿਤੇ ਜਗ੍ਹਾ ਤੇ ਕੰਮ ਕਰ ਰਹੇ ਹੁੰਦੇ ਹਾਂ ਤਾਂ ਉਹ ਇਹੀ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਰਹਿਣ ਦੀ ਸਹੂਲਤ ਦੇਵਾਂਗੇ, ਤਨਖਾਹ ਚਾਹੇ ਘੱਟ ਹੈ, ਤੇ ਇਸੇ ਚੱਕਰਾਂ ਦੇ ਵਿੱਚ ਅਸੀਂ ਹਾਮੀ ਭਰ ਦਿੰਦੇ ਹਾਂ।
ਤਾਂ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਸਵਾਲ ਚੱਕਣ ਜੋਗੇ ਹੁੰਦੇ ਹੀ ਨਹੀਂ ਕਿ ਅਸੀਂ ਕਹਿ ਸਕੀਏ ਵੀ ਇੱਥੇ ਜਨਰੇਟਰ ਕਿਉਂ ਪਿਆ, ਅਸੀਂ ਇਹਨਾਂ ਕਮਰਿਆਂ ਦੇ ਵਿੱਚ ਨਹੀਂ ਸੋਵਾਂਗੇ, ਕਿਉਂਕਿ ਜਿਹੜਾ ਵੀ ਆਵਾਜ਼ ਚੁੱਕੇਗਾ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਏਗਾ, ਕਿਉਂਕਿ ਨੌਕਰੀ ਕਰਨ ਵਾਲੇ ਉਹਨਾਂ ਨੂੰ ਬਥੇਰੇ ਮਿਲ ਜਾਣਗੇ ਅਤੇ ਇਹਨਾਂ ਹਾਲਾਤਾਂ ਦੇ ਨਾਲ ਸਮਝੌਤਾ ਕਰਨ ਨੂੰ ਵੀ ਉਹ ਤਿਆਰ ਹੁੰਦੇ ਨੇ। ਤਾਂ ਖੈਰ, ਇਹ ਸਾਰਾ ਮੁੱਦਾ ਸੀ ਜਿਸ ਦੇ ਕਾਰਨ ਪੰਜਾਬ ਦੇ ਵਿੱਚ ਲੋਕ ਅਤੇ ਕਈ ਪਰਿਵਾਰ ਉਜੜ ਚੁੱਕੇ ਨੇ। ਇਸ ਬਾਬਤ ਕੁਝ ਵੀਡੀਓ ਸਾਹਮਣੇ ਆਈਆਂ ਨੇ, ਕੀ ਨੇ ਉਹ, ਜਾਂਦੇ ਜਾਂਦੇ ਇੱਕ ਨਜ਼ਰ।